ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Academie YouTube channel ਵਿੱਚ ਤੁਹਾਡਾ ਸਵਾਗਤ ਹੈ। ਤਾਂ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਖੁਸ਼ਖਬਰੀ ਹੈ, ਚਾਰ ਹਜ਼ਾਰ ਰੁਪਏ ਮਹੀਨਾ ਮਿਲਣਗੇ। ਫਾਰਮ ਕਿਵੇਂ ਭਰਨਾ, ਕਿੱਥੇ ਜਮ੍ਹਾਂ ਕਰਾਉਣਾ, ਕਿਹੜੇ ਬੱਚਿਆਂ ਨੂੰ ਮਿਲਣਗੇ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਤਾਂ ਫਾਰਮ ਜਮ੍ਹਾਂ ਕਰਵਾਉਣ ਲਈ ਧਿਆਨ ਦੇਣ ਯੋਗ ਗੱਲਾਂ ਕੁਝ ਤੁਹਾਨੂੰ ਪਹਿਲਾਂ ਦੱਸਣ ਜਾ ਰਹੇ ਹਾਂ। ਤਾਂ ਫਾਰਮ ਦਫ਼ਤਰ ਵਿਖੇ ਨਿੱਜੀ ਤੌਰ ਤੇ ਜਮ੍ਹਾਂ ਕਰਵਾਇਆ ਜਾਵੇ ਅਤੇ ਫਾਰਮ ਜਮ੍ਹਾਂ ਰਸੀਦ ਪ੍ਰਾਪਤ ਕੀਤੀ ਜਾਵੇ। ਇਸ ਤੋਂ ਬਾਅਦ ਨੰਬਰ ਦੋ ਤੇ ਸਵੈ ਘੋਸ਼ਣਾ ਨੂੰ ਚੰਗੀ ਤਰ੍ਹਾਂ ਪੜ੍ਹਨ ਉਪਰੰਤ ਹਸਤਾਖਰ ਕਰਨੇ ਯਕੀਨੀ ਬਣਾਏ ਜਾਣ। ਇਸ ਤੋਂ ਬਾਅਦ ਫਾਰਮ ਅਧੂਰਾ ਹੋਣ ਤੇ ਸੂਰਤ ਵਿੱਚ ਬਿਨਾਂ ਕਿਸੇ ਨੋਟਿਸ ਤੇ ਫਾਰਮ ਰੱਦ ਕਰ ਦਿੱਤਾ ਜਾਵੇਗਾ। ਸਕੀਮ ਦਾ ਲਾਭ ਪਰਿਵਾਰ ਵਿੱਚ ਵੱਧ ਤੋਂ ਵੱਧ ਦੋ ਬੱਚਿਆਂ ਨੂੰ ਹੀ ਦਿੱਤਾ ਜਾਵੇਗਾ। ਸਕੀਮ ਲੱਗਣ ਉਪਰੰਤ ਬੱਚੇ ਦੀ ਸਕੂਲ ਹਾਜ਼ਰੀ ਰਿਪੋਰਟ ਹਰ ਮਹੀਨੇ ਸੱਤ ਤਰੀਕ ਤੱਕ ਦਫ਼ਤਰ ਵਿਖੇ ਜਮ੍ਹਾਂ ਕਰਵਾਉਣੀ ਲਾਜ਼ਮੀ ਹੋਵੇਗੀ। ਹਾਜ਼ਰੀ ਹਰ ਮਹੀਨੇ ਨਾ ਪ੍ਰਾਪਤ ਹੋਣ ਦੀ ਸੂਰਤ ਵਿੱਚ ਸਕੀਮ ਦਾ ਲਾਭ ਬਿਨਾਂ ਕਿਸੇ ਨੋਟਿਸ ਦਿੱਤੇ ਸਕੀਮ ਦੀਆਂ ਗਾਈਡਲਾਈਨ ਅਨੁਸਾਰ ਬੰਦ ਕਰ ਦਿੱਤਾ ਜਾਵੇਗਾ। ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਬੱਚਿਆਂ ਨੂੰ ਮਿਲੇਗਾ, ਉਹਦੇ ਵਿੱਚ ਕਿਹੜੇ ਕਿਹੜੇ ਦਸਤਾਵੇਜ਼ ਲੱਗਣਗੇ, ਉਹ ਵੀ ਤੁਹਾਨੂੰ ਜਾਣਕਾਰੀ ਹੈ ਜਿਹੜੀ ਅੱਗੇ ਦੇਣ ਜਾ ਰਹੇ ਹਾਂ। ਪਹਿਲਾਂ ਆਧਾਰ ਸੀਡਿੰਗ ਸਟੇਟਸ ਪਰਫਾਰਮ ਹੈ, ਤਾਂ ਇਹ ਕਰਨਾ ਜ਼ਰੂਰੀ ਹੈ। ਤੇ ਕਰਨਾ ਕਿਵੇਂ ਹੈ? U I D A I the official site ਤੇ ਜਾਣਾ, ਉੱਥੇ ਤੁਸੀਂ ਬਾਰਾਂ ਅੰਕਾਂ ਵਾਲਾ ਆਧਾਰ ਕਾਰਡ ਨੰਬਰ ਭਰਨਾ ਹੈ ਜਾਂ ਤੁਸੀਂ ਵਰਚੁਅਲ I D ਵੀ ਭਰ ਸਕਦੇ ਹੋ। ਇਸ ਤੋਂ ਬਾਅਦ O T P ਭੇਜਣੀ ਹੈ, O T P mobile number ਤੇ ਆਵੇਗੀ। ਇਸ ਤੋਂ ਬਾਅਦ ਇਸ ਨੂੰ ਤੁਸੀਂ ਜਾਂਚ ਕਰਨ ਲਈ ਤਸਦੀਕ ਤੇ ਕਲਿੱਕ ਕਰ ਦੇਣਾ ਤੇ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਜਿਹੜੀ ਵੈਰੀਫਾਈ ਹੈ ਉਹ ਹੋ ਜਾਵੇਗਾ। ਇਸ ਤੋਂ ਬਾਅਦ ਤੁਸੀਂ ਮੋਬਾਇਲ ਜਿਹੜਾ ਆਧਾਰ ਐਪ ਵੀ ਆਉਂਦਾ ਤਾਂ ਉਸ ਰਾਹੀਂ ਵੀ ਕਰ ਸਕਦੇ ਹੋ, ਉਸ ਤੇ ਵੀ ਸੇਮ ਹੀ ਹੈ, ਤੁਹਾਨੂੰ O T P ਭੇਜਣੀ ਪਵੇਗੀ ਤੇ ਉਸ ਤੋਂ ਬਾਅਦ ਤੁਸੀਂ ਤਸਦੀਕ ਕਰੋ ਤੇ ਕਲਿੱਕ ਕਰ ਦੇਣਾ। ਤੇ ਹੁਣ ਇੱਕ ਸਕੂਲ ਦਾ ਲੈਟਰ ਹੈੱਡ ਸਕੀਮ ਦੇ ਤਹਿਤ ਲੱਗੇਗਾ, ਇਸ ਦੇ ਵਿੱਚ ਨਾਮ ਆ ਜਾਵੇਗਾ ਕਿਸ ਤੇ ਅਪਲਾਈ ਕਰ ਰਹੇ ਹੋ, ਉਹਨਾਂ ਦਾ ਪਿਤਾ ਦਾ ਨਾਮ, ਉਹਨਾਂ ਦਾ ਪਤਾ ਕੀ ਹੈ ਤੇ ਕਲਾਸ ਕਿਹੜੀ ਹੈ, ਦਾਖਲਾ ਨੰਬਰ ਕਿੰਨਾ ਹੈ, ਇਹ ਸਾਰਾ ਕੁਝ ਆ ਜਾਵੇਗਾ। ਜਨਮ ਮਿਤੀ, ਇਹ ਸਾਰਾ ਕੁਝ ਪ੍ਰਿੰਸੀਪਲ ਦੁਆਰਾ ਲਿਖਿਆ ਜਾਵੇਗਾ। ਉਸ ਦੀ ਦਾਖਲਾ ਫੀਸ ਕਿੰਨੀ ਹੈ ਤੇ ਉਸ ਤੋਂ ਬਾਅਦ ਪ੍ਰਿੰਸੀਪਲ ਦੇ ਸਾਈਨ ਹੋਣਗੇ, ਉਹਨਾਂ ਦੀ ਮੋਹਰ ਲੱਗੇਗੀ ਤੇ ਮਹੀਨਾਵਾਰ ਟਿਊਸ਼ਨ ਫੀਸ ਵਗੈਰਾ ਕਿੰਨੀ ਹੈ, ਉਹ ਸਾਰਾ ਕੁਝ ਇਹਦੇ ਵਿੱਚ ਆ ਜਾਵੇਗਾ। ਉਸ ਤੋਂ ਬਾਅਦ ਇਹ ਸਾਰੇ ਡਾਕੂਮੈਂਟਸ ਤੁਸੀਂ ਲਗਾ ਕੇ ਇਸ ਨੂੰ ਡੀ ਸੀ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਉਣਾ, ਜਾਂ ਤੁਸੀਂ ਉੱਥੇ ਜਾ ਕੇ ਵੀ ਪਤਾ ਕਰ ਸਕਦੇ ਹੋ ਕਿ ਇਹ ਜਿਹੜਾ ਫਾਰਮ ਹੈ ਉਹ ਕਿੱਥੇ ਜਮ੍ਹਾਂ ਹੋਵੇਗਾ, ਕਿਉਂਕਿ ਇਹਦੇ ਵਿੱਚ ਮੈਂਸ਼ਨ ਨਹੀਂ ਕੀਤਾ ਗਿਆ। ਤਾਂ ਇਹ ਸਰਟੀਫਿਕੇਟ ਸਕੂਲ ਵੱਲੋਂ ਬੱਚੇ ਨੂੰ sponsorship scheme ਦਾ ਲਾਭ ਪ੍ਰਾਪਤ ਕਰਨ ਲਈ ਜਾਰੀ ਕੀਤਾ ਜਾਂਦਾ ਹੈ ਤੇ ਪ੍ਰਿੰਸੀਪਲ ਦੇ ਸਾਈਨ ਹੋਣਗੇ ਤੇ ਉਹਨਾਂ ਦੀ ਮੋਹਰ ਲੱਗੇਗੀ। ਹੁਣ ਤੁਹਾਨੂੰ ਦੱਸਦੇ ਹਾਂ ਕਿਹੜੇ ਬੱਚਿਆਂ ਨੂੰ ਲਾਭ ਮਿਲੇਗਾ। ਤਾਂ ਇਹ ਲਾਭ ਮਿਲੇਗਾ ਜਿਹੜੇ ਬੱਚਿਆਂ ਦੇ ਪਿਤਾ ਦੀ ਕਿਸੇ ਕਾਰਨ ਮੌਤ ਹੋ ਚੁੱਕੀ ਹੈ, ਉਹਨਾਂ ਬੱਚਿਆਂ ਨੂੰ ਲਾਭ ਮਿਲੇਗਾ। ਤਾਂ ਇਹਦੇ ਵਿੱਚ ਜ਼ਰੂਰੀ ਦਸਤਾਵੇਜ਼ ਪਿਤਾ ਦੀ ਮੌਤ ਦਾ ਸਰਟੀਫਿਕੇਟ, ਪਿਤਾ ਦਾ ਆਧਾਰ ਕਾਰਡ, ਮਾਤਾ ਗਾਰਡੀਅਨ ਦਾ ਆਧਾਰ ਕਾਰਡ, ਮਾਤਾ ਦਾ ਆਮਦਨ ਸਰਟੀਫਿਕੇਟ, ਬੱਚੇ ਦਾ ਆਧਾਰ ਕਾਰਡ, ਬੱਚੇ ਦਾ ਜਨਮ ਸਰਟੀਫਿਕੇਟ, ਬੱਚੇ ਦੇ ਦਾਖਲੇ ਸੰਬੰਧੀ ਸਕੂਲ ਸਰਟੀਫਿਕੇਟ, ਬੱਚੇ ਦੇ ਬੈਂਕ ਖਾਤੇ ਦੀ ਫੋਟੋ ਕਾਪੀ ਜੋ ਆਧਾਰ ਸੀਡਡ ਹੋਵੇ, ਬੱਚੇ ਦੇ ਬੈਂਕ ਖਾਤੇ ਦਾ ਆਧਾਰ ਸੀਡਿੰਗ ਸਟੇਟਸ ਲਗਾਇਆ ਜਾਵੇਗਾ, ਬੱਚੇ ਦੀ ਫੋਟੋ, ਪਿਤਾ ਦੀ ਫੋਟੋ, ਮਾਤਾ ਦੀ ਫੋਟੋ। ਇਸ ਤੋਂ ਬਾਅਦ ਸਕੀਮ ਸੰਬੰਧੀ ਫਾਰਮ ਪੇਂਡੂ ਖੇਤਰ ਲਈ ਸਰਪੰਚ ਅਤੇ ਆਂਗਣਵਾੜੀ ਵਰਕਰ ਤੋਂ ਤਸਦੀਕ ਕਰਵਾਇਆ ਜਾਵੇ ਅਤੇ ਸ਼ਹਿਰੀ ਖੇਤਰ ਲਈ ਐਮਸੀ ਅਤੇ ਆਂਗਣਵਾੜੀ ਸੈਂਟਰ ਦੇ ਵਿੱਚੋਂ ਜਿਹੜਾ ਤਸਦੀਕ ਕਰਾ ਸਕਦੇ ਹੋ। ਉਸ ਤੋਂ ਬਾਅਦ ਫਾਰਮ ਜਮ੍ਹਾਂ ਹੋ ਜਾਵੇਗਾ ਤੇ ਉਸ ਤੋਂ ਬਾਅਦ ਤੁਹਾਡੀ ਪੈਨਸ਼ਨ ਲੱਗ ਜਾਵੇਗੀ। ਫਿਲਹਾਲ ਇੰਨਾ ਹੀ।